ਅਸੀਂ ਗੱਲ ਕਰਦੇ ਹਾਂ ਕਾਂਗਰਸੀ ਵਿਧਾਇਕ ਰਾਣਾ ਸੋਢੀ ਜੀ ਨਾਲ। ਸੋਢੀ ਜੀ, ਸੁਖਬੀਰ ਸਿੰਘ ਬਾਦਲ ਦਾ ਬਿਆਨ ਆਇਆ ਕਿ ਬਹੁਤ ਥੋੜੀ ਫੀਸਦ ਹੈ ਪੰਜਾਬ ਦੀ ਜੋ ਨਸ਼ਿਆਂ ਵਿੱਚ ਜਕੜੀ ਹੋਈ ਹੈ, ਪਰ ਜੋ ਸਰਕਾਰੀ ਅੰਕੜੇ ਨੇ ਉਹ ਕਹਿੰਦੇ ਨੇ ਕਿ 70% ਨੌਜਵਾਨ ਪੰਜਾਬ ਦੇ ਨਸ਼ਿਆਂ ਦੇ ਆਦੀ ਨੇ ਤੇ ਨਾਲ ਹੀ ਉਹ ਇਹ ਵੀ ਕਹਿ ਰਹੇ ਨੇ ਕਿ ਸਿਰਫ ਮੀਡੀਆ ਪੰਜਾਬ ਨੂੰ ਬਦਨਾਮ ਕਰ ਰਿਹਾ ਹੈ।
ਨੂੰ ਕੰਪਲੀਟ ਜਿਹੜੇ ਫਿਗਰਸ ਨੇ ਉਹਨਾਂ ਤੋਂ ਇਹ ਜਾਣੂ ਨਹੀਂ ਹੈ। ਬਾਰਡਰ ਏਰੀਆ ਪਾਰਟਿਕੂਲਰਲੀ ਜਿਹੜੀ ਬੈਲਟ ਹੈਗੀ ਹੈ ਪੱਟੀ ਜੀ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਇਹਦੇ 'ਚ 70% ਜਿਹੜੀ ਹੈਗੀ ਹੈ ਜਿਹੜੇ ਨੌਜਵਾਨ ਨੇ ਉਹ ਨਸ਼ਿਆਂ ਦੇ ਆਦੀ ਨੇ। ਹੋ ਸਕਦਾ ਹੈ ਕਿ ਬਾਕੀ ਦੇ ਹਿੱਸੇ ਦੇ ਪੰਜਾਬ ਦੇ ਵਿੱਚ ਹਾਲੇ ਪਰਸੈਂਟੇਜ ਘੱਟ ਹੋਵੇ, ਲੇਕਿਨ ਲਗਾਤਾਰ ਸਪਲਾਈ ਹੋ ਰਹੀ ਹੈ ਜਿਹੜੀ ਡਰੱਗਸ ਦੀ ਔਰ ਜਿਹੜੀਆਂ ਨਸ਼ੀਲੀ ਦਵਾਈਆਂ ਦੀਆਂ, ਉਹਦੇ ਨਾਲ ਬੜੀ ਤੇਜ਼ੀ ਦੇ ਨਾਲ ਸਾਰਾ ਪੰਜਾਬ ਦਾ ਜਿਹੜਾ ਨੌਜਵਾਨ ਤਬਕਾ ਹੈ ਉਹ ਇਸ ਦੇ ਅਸਰ ਥੱਲੇ ਆ ਰਿਹਾ ਹੈ। ਅੱਜ ਜੇ ਇੱਕ ਪਿੰਡ ਦੇ ਵਿੱਚ 5 ਬੱਚੇ ਖਾ ਰਹੇ ਨੇ, ਕੱਲ ਨੂੰ ਉੱਥੇ 5 ਦੀ ਥਾਂ ਤੇ 7 ਹੋ ਰਹੇ ਨੇ, ਅਗਲੇ ਦਿਨ 10 ਹੋ ਰਹੇ ਨੇ। ਸ਼ਹਿਰਾਂ ਦੇ ਵਿੱਚ ਇਸੇ ਤਰ੍ਹਾਂ ਹੀ ਇਹ ਚੀਜ਼ ਵੱਧਦੀ ਜਾ ਰਹੀ ਹੈ। ਚੰਡੀਗੜ੍ਹ ਦੇ ਇਰਦ ਗਿਰਦ ਜਿਹੜੇ ਸ਼ਹਿਰ ਹੈਗੇ ਨੇ ਪੰਜਾਬ ਦੇ ਜਾਂ ਜਿਹੜੇ ਪਿੰਡ ਹੈਗੇ ਨੇ, ਉਹਨਾਂ ਦੇ ਵਿੱਚ ਨਸ਼ਿਆਂ ਦਾ ਬਹੁਤ ਵੱਡਾ ਇੱਕ ਇਸ ਵੇਲੇ ਜਿਹਨੂੰ ਕਹਿੰਦੇ ਨੇ ਦਰਿਆ ਹੀ ਚੱਲ ਰਿਹਾ, ਮੈਂ ਇਹ ਕਹਾਂਗਾ।
ਸੋਢੀ ਸਾਹਿਬ, ਨਸ਼ਿਆਂ ਦਾ ਦਰਿਆ ਹੀ ਚੱਲ ਰਿਹਾ, ਬਿਲਕੁਲ ਇਹੀ ਚੀਜ਼ਾਂ ਸਾਹਮਣੇ ਆਉਂਦੀਆਂ ਨੇ, ਪਰ ਹੁਣ ਜੋ ਉਪ ਮੁੱਖ ਮੰਤਰੀ ਦਾ ਇਹ ਬਿਆਨ ਆਇਆ ਹੈ ਇਸ ਨੂੰ ਕੀ ਸਮਝਿਆ ਜਾਏ ਕਿ ਆਪਣੀ ਸਰਕਾਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਬਹੁਤ ਥੋੜੇ ਸਮੇਂ ਤੋਂ ਪੰਜਾਬ ਵਿੱਚ ਨਸ਼ਿਆਂ ਦੀ ਸਮੱਸਿਆ ਇੰਨੀ ਜ਼ਿਆਦਾ ਵਧੀ ਹੈ?
ਨੇ ਬੀਜੇਪੀ ਪਾਰਟਨਰ ਹੈ ਔਰ ਕਮਲ ਸ਼ਰਮਾ ਉਸ ਜਿਹੜੀ ਇਹਨਾਂ ਦੇ ਨਾਲ ਹਿੱਸੇਦਾਰ ਬੀਜੇਪੀ ਹੈ ਉਹਦੇ ਪੰਜਾਬ ਦੇ ਪ੍ਰਧਾਨ ਨੇ। ਉਹਨਾਂ ਨੇ ਸ਼ਰੇਆਮ ਮੌਜੂਦਾ ਸਰਕਾਰ ਦੇ ਮੰਤਰੀਆਂ ਤੇ ਇਲਜ਼ਾਮ ਲਗਾਇਆ ਹੈ ਕਿ ਜੋ ਨਸ਼ੇ ਚੱਲ ਰਹੇ ਹੈਗੇ ਨੇ, ਖਾਸ ਤੌਰ ਤੇ ਜਿਹੜੀ ਸਿੰਥੈਟਿਕ ਡਰੱਗਸ ਹੈਗੀਆਂ ਨੇ, ਉਹਨਾਂ ਨੇ ਕਿਹਾ ਹੈਗੀਆਂ ਵੀ ਇਹ ਅਕ੍ਰੋਸ ਦੀ ਬਾਰਡਰ ਨਹੀਂ ਆ ਰਹੀਆਂ ਹੈਗੀਆਂ, ਇਹ ਜਿਹੜੀ ਇਹਦੇ ਚ BSF ਦਾ ਕੋਈ ਮਸਲਾ ਨਹੀਂ ਹੈ, ਇਹ ਸਾਰੀਆਂ ਪੰਜਾਬ ਦੇ ਵਿੱਚ ਪੈਦਾ ਕੀਤੀਆਂ ਜਾਂਦੀਆਂ ਨੇ, ਬਣਾਈਆਂ ਜਾ ਰਹੀਆਂ ਨੇ ਔਰ ਪੋਲੀਟੀਕਲ ਪੈਟਰਨੇਜ ਦੇ ਥੱਲੇ ਇਹ ਸਪਲਾਈ ਹੋ ਰਹੀਆਂ ਨੇ। ਸੁਖਬੀਰ ਸਿੰਘ ਬਾਦਲ ਜੀ ਨੂੰ ਇਹ ਚਾਹੀਦਾ ਹੈ ਕਿ ਇਸ ਗੱਲ ਦੀ ਇਹ ਘੋਖ ਕਰਨ ਔਰ ਜਿਹੜਾ ਬੀਜੇਪੀ ਦਾ ਇਲਜ਼ਾਮ ਲਗਾਇਆ ਹੈ ਇਹ ਸਰਕਾਰ ਤੇ, ਉਹਦੇ ਤੇ ਨਿੱਤਰ ਕੇ ਸਾਹਮਣੇ ਆਉਣ, ਤਾਂ ਕਿ ਜਿਹੜਾ ਪੰਜਾਬ ਦੇ ਦੂਜੇ ਜਿਹੜੇ ਵਰਗ ਨੇ, ਦੂਸਰੇ ਜਿਹੜੇ ਲੋਕ ਨੇ, ਆਮ ਜਨਤਾ ਹੈ, ਉਹਨਾਂ ਨੂੰ ਇਹ ਸਪਸ਼ਟ ਕਰਨਾ ਬੜਾ ਜ਼ਰੂਰੀ ਹੈਗਾ ਕਿ ਇਸ ਵੇਲੇ ਪੰਜਾਬ ਸਰਕਾਰ ਦੇ ਜਿੰਨੀ ਦੇਰ ਇਹਦੇ ਤੇ ਪ੍ਰੋਟੈਕਸ਼ਨ ਨਹੀਂ ਹੋ ਸਕਦੀਗੀ, ਇਹ ਡਰੱਗਸ ਜਿਹੜੀ ਲਗਾਤਾਰ ਸਪਲਾਈ ਨਹੀਂ ਹੋ ਸਕਦੀਆਂ। ਸੋ ਇਸ ਕਰਕੇ ਇਹ ਜਿਹੜਾ ਕਹਿਣਾ ਸਿਰਫ ਆਪੋਜੀਸ਼ਨ ਵੱਲੋਂ ਹੀ ਨਹੀਂ ਹੈ ਜਾਂ ਆਮ ਆਦਮੀ ਦਾ ਜਾਂ ਮੀਡੀਆ ਦੀ ਗੱਲ ਨਹੀਂ ਹੈਗੀ ਕਿ ਉਹਨਾਂ ਦੇ ਜਿਹੜੇ ਪਾਰਟਨਰ ਨੇ, ਜੋ ਉਹਨਾਂ ਦੀ ਸਰਕਾਰ 'ਚ ਹਿੱਸੇਦਾਰ, ਉਹਨਾਂ ਦਾ ਕਹਿਣਾ ਵੀ ਇਹ ਹੈ।
ਜੀ ਬਿਲਕੁਲ, ਤੇ ਇਸ ਦੇ ਨਾਲ ਹੀ ਚੋਣਾਂ ਤੋਂ ਪਹਿਲਾਂ ਕਾਂਗਰਸ ਪਾਰਟੀ ਨੇ ਵੀ ਇੱਕ ਮੁਹਿੰਮ ਵਿੱਢੀ ਸੀ ਨਸ਼ਿਆਂ ਨੂੰ ਲੈ ਕੇ, ਉਸ ਦਾ ਅਸਰ ਹੋ ਸਕਦਾ ਸੀ ਜੇਕਰ ਕਾਂਗਰਸ ਪਾਰਟੀ ਇਕਜੁੱਟ ਹੋ ਕੇ ਇਸ ਮੁਹਿੰਮ ਦੇ ਨਾਲ ਜੁੜਦੀ?
ਕਿਸ ਤਰ੍ਹਾਂ ਜੀ, ਮੈਂ ਸਮਝਿਆ ਨਹੀਂ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਜਦੋਂ ਬਿਕਰਮ ਮਜੀਠੀਆ ਦਾ ਨਾਮ ਆਇਆ, ਸੀਬੀਆਈ ਜਾਂਚ ਦੀ ਮੰਗ ਕਾਂਗਰਸ ਪਾਰਟੀ ਨੇ ਕੀਤੀ, ਤੁਸੀਂ ਮੁਹਿੰਮ ਵੀ ਵਿੱਢੀ, ਲਗਾਤਾਰ ਭੁੱਖ ਹੜਤਾਲ ਦਾ ਸਿਲਸਿਲਾ ਵੀ ਚੱਲਿਆ, ਪਰ ਜੇਕਰ ਕਾਂਗਰਸ ਪਾਰਟੀ ਉਸ ਮਸਲੇ ਤੇ ਇਕਜੁੱਟ ਹੋ ਕੇ ਮੁਹਿੰਮ ਚਲਾਉਂਦੀ ਤਾਂ ਜ਼ਿਆਦਾ ਫਾਇਦਾ ਹੋ ਸਕਦਾ ਸੀ।
ਦੇਖੋ, ਕਾਂਗਰਸ ਹਮੇਸ਼ਾ ਹੀ ਜਿਹੜੇ ਸਾਂਝੇ ਮਸਲੇ ਨੇ, ਜਿੱਥੋਂ ਤੱਕ ਪੰਜਾਬ ਦੀ ਤਰੱਕੀ ਔਰ ਪੰਜਾਬ ਦੀ ਖੁਸ਼ਹਾਲੀ ਦੀ ਗੱਲ ਹੈਗੀ ਹੈ, ਕਾਂਗਰਸ ਪਾਰਟੀ ਇਕੱਠੀ ਹੈ ਔਰ ਹਮੇਸ਼ਾ ਇਕੱਠੀ ਰਹੇਗੀ। ਇਹ ਮਸਲੇ ਜ਼ਰੂਰ ਚੱਕੇ ਗਏ ਸੀ, ਲੇਕਿਨ ਮੈਂ ਸੋਚਦਾ ਕਿ ਮੌਜੂਦਾ ਸਰਕਾਰ ਨੇ ਉਹਨਾਂ ਤੇ ਕੋਈ ਗੌਰ ਨਹੀਂ ਕੀਤਾ। ਇਸ ਜਿਹੜਾ ਕਿ ਬਹੁਤ ਸੰਜੀਦਾ ਮਸਲਾ ਸੀਗਾ ਡਰੱਗ ਐਡਿਕਸ਼ਨ ਦਾ, ਉਹਦੇ ਤੇ ਇਹਨਾਂ ਨੇ ਜੇ ਤਵੱਜੋ ਦਿੱਤੀ ਹੁੰਦੀ ਤਾਂ ਆਹ ਜਿਹੜੇ ਪਿਛਲੇ 4-6 ਮਹੀਨੇ ਦੇ ਵਿੱਚ ਤੁਸੀਂ ਅੱਜ ਕੋਈ ਨਿਊਜ਼ਪੇਪਰ ਐਸਾ ਨਹੀਂ ਹੈ, ਕੋਈ ਮੀਡੀਆ, ਕੋਈ ਇਲੈਕਟ੍ਰੋਨਿਕ ਮੀਡੀਆ ਜਾਂ ਹੋਰ ਕੋਈ ਐਸਾ ਪਿੰਡ ਨਹੀਂ ਜਿੱਥੇ ਅੱਜ ਇਹ ਜਿਹੜਾ ਨਸ਼ੀਲੀ ਦਵਾਈਆਂ ਦਾ ਇਹ ਜਿਹੜਾ ਸਿਲਸਿਲਾ ਤੇਜ਼ੀ ਦੇ ਨਾਲ ਵਧ ਰਿਹਾ ਹੈਗਾ। ਔਰ ਮੈਂ ਖੁਦ ਇਸ ਚੀਜ਼ ਦਾ, ਕਿਉਂਕਿ ਮੇਰਾ ਬਾਰਡਰ ਦੇ ਉੱਤੇ ਹੈ ਫਿਰੋਜ਼ਪੁਰ ਜ਼ਿਲ੍ਹਾ ਔਰ ਮੇਰਾ ਗੁਰੂ ਹਰਸਹਾਇ ਇਲਾਕਾ ਹੈਗਾ, ਮੇਰੇ ਕੋਲ ਆਪਣੇ ਜਿਹੜੇ ਵੋਟਰਸ ਔਰ ਸਪੋਰਟਰਸ ਆ ਰਹੇ ਨੇ, ਉਹਨਾਂ ਦੀ ਮੇਨ ਜਿਹੜੀ ਸ਼ਿਕਾਇਤ ਇਹ ਹੈਗੀ ਹੈ ਕਿ ਜੀ ਸਾਨੂੰ ਜਿਹੜਾ ਇਹ ਡਰੱਗਸ ਸਾਡੇ ਬੱਚਿਆਂ ਦੇ ਵਿੱਚ ਜਿਹੜੀ ਜਾ ਰਹੀ ਹੈ ਨਸ਼ੀਲੀਆਂ ਦਵਾਈਆਂ, ਸਾਨੂੰ ਇਹਨਾਂ ਤੋਂ ਬਚਾਓ।
ਜੀ। ਪਰ ਵਿਰੋਧੀ ਧਿਰ ਹੋਣ ਦੇ ਨਾਮ ਤੇ ਕਾਂਗਰਸ ਪਾਰਟੀ ਜੇ ਇਕਜੁੱਟ ਹੁੰਦੀ, ਇਕਸੁਰ ਹੁੰਦੇ, ਜਿਵੇਂ ਕਿ ਪ੍ਰਤਾਪ ਸਿੰਘ ਬਾਜਵਾ ਤੇ ਬਾਕੀ ਸਭ ਕਹਿ ਰਹੇ ਸੀ ਕਿ ਸੀਬੀਆਈ ਜਾਂਚ ਹੋਵੇ, ਪਰ ਕੈਪਟਨ ਅਮਰਿੰਦਰ ਸਿੰਘ ਨੇ ਉਸ ਵੇਲੇ ਕਹਿ ਦਿੱਤਾ ਸੀ ਕਿ ਬਹੁਤੀ ਲੋੜ ਨਹੀਂ ਹੈ ਸੀਬੀਆਈ ਜਾਂਚ ਦੀ।
ਕੈਪਟਨ ਅਮਰਿੰਦਰ ਸਿੰਘ ਜੀ ਨੇ ਜਿਹੜੀ ਕੋਈ ਸਟੇਟਮੈਂਟ ਦਿੱਤੀ ਹੈ, ਉਹਨਾਂ ਦਾ ਕੋਈ ਉਹਦੇ ਤੇ ਕੋਈ ਆਪਣਾ ਤਜਰੀਆ ਹੋਏਗਾ, ਉਹਨਾਂ ਦੀ ਕੋਈ ਆਪਣੀ ਸੋਚ ਹੋਏਗੀ, ਲੇਕਿਨ ਮੈਂ ਸੋਚ ਰਿਹਾ ਹੈਗਾ ਕਿ ਜਦ ਤੱਕ ਸਰਕਾਰ ਇਸ ਮਸਲੇ ਨੂੰ ਬਹੁਤ ਸੀਰੀਅਸ ਢੰਗ ਦੇ ਨਾਲ ਔਰ ਸਾਨੂੰ ਐਜ਼ ਏ ਆਪੋਜੀਸ਼ਨ ਬੜੀ ਜ਼ਿੰਮੇਵਾਰੀ ਦੇ ਨਾਲ ਇਸ ਸੰਜੀਦਾ ਮਸਲੇ ਨੂੰ ਅਸੀਂ ਇਹਨੂੰ ਉਠਾਵਾਂਗੇ, ਆਉਣ ਵਾਲੇ ਅਸੈਂਬਲੀ ਸੈਸ਼ਨ ਦੇ ਵਿੱਚ ਵੀ ਇਸ ਤੇ ਚਰਚਾ ਕਰਾਂਗੇ ਔਰ ਸਾਨੂੰ ਜੋ ਵੀ ਕੁਝ ਕਰਨਾ ਪਏਗਾ ਪੰਜਾਬ ਦੇ ਇਸ ਨਸ਼ੀਲੀ ਦਵਾਈਆਂ ਤੋਂ ਬੱਚਿਆਂ ਦਾ ਛੁਟਕਾਰਾ ਪਾਉਣ ਵਾਸਤੇ, ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਵਾਸਤੇ ਅਸੀਂ ਉਹ ਕਰਾਂਗੇ।
ਜੀ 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 ਜੀ, ਧੰਨਵਾਦ ਰਾਣਾ ਸੋਢੀ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਕਾਂਗਰਸ ਪਾਰਟੀ ਦਾ ਵੀ ਇਹੀ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਨਸ਼ਿਆਂ ਦੀ ਸਮੱਸਿਆ ਬਹੁਤ ਹੀ ਜ਼ਿਆਦਾ ਗੰਭੀਰ ਹੈ, ਇਸ ਨੂੰ ਗੰਭੀਰਤਾ ਦੇ ਨਾਲ ਲੈਣ ਦੀ ਲੋੜ ਹੈ। ਉਧਰ ਸੁਖਬੀਰ ਸਿੰਘ ਬਾਦਲ ਦਾ ਅੱਜ ਜੋ ਬਿਆਨ ਆਇਆ ਹੈ ਮੀਡੀਆ ਤੇ, ਤਾਂ ਉਹ ਇਲਜ਼ਾਮ ਲਗਾ ਰਹੇ ਨੇ ਕਿ ਮੀਡੀਆ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ, ਹੋ ਸਕਦਾ ਵਿਰੋਧੀ ਧਿਰਾਂ ਵੀ ਅਜਿਹਾ ਕਰਨ ਦੀ ਕੋਸ਼ਿਸ਼ ਕਰ ਰਹੀਆਂ ਹੋਣ, ਸਰਕਾਰ ਤੇ ਸਵਾਲ ਚੁੱਕ ਰਹੀਆਂ ਹੋਣ। ਪਰ ਅਕਾਲੀ ਦਲ ਦੀ ਭਾਈਵਾਲ ਪਾਰਟੀ ਬੀਜੇਪੀ ਦਾ ਕੀ ਕਹਿਣਾ ਹੈ, ਦਿਖਾਵਾਂਗੇ ਬ੍ਰੇਕ ਤੋਂ ਬਾਅਦ।